ਜਿਹਨੂੰ ਅਚਨਚੇਤ ਦੌਰਾ ਵੀ ਕਹਿ ਦਿੰਦੇ ਆ। ਸੋ ਜਿਵੇਂ ਕਿ ਅੱਜ ਰੋਪੜ ਦੇ ਡਿਸਟ੍ਰਿਕਟ ਹਸਪੀਟਲ 'ਚ ਸਾਨੂੰ ਆ ਕੇ ਵਧੀਆ ਲੱਗਿਆ। ਵਧੀਆ ਤਾਂ ਲੱਗਦਾ ਆ ਕਿਉਂਕਿ ਦੇਖੋ, ਨੁਕਸ ਕੱਢਣ ਤਾਂ ਆਪਾਂ ਸਾਰੇ ਕਿਤੇ ਨੁਕਸ ਥੋੜ੍ਹਾ ਥੋੜ੍ਹਾ ਕੱਢ ਹੀ ਲੈਂਦੇ ਆ ਤੇ ਅਸੀਂ ਉਹਨੂੰ ਦਰੁਸਤੀ ਕਰਨ ਲਈ ਵੀ ਆਉਂਦੇ ਆ। ਬਟ ਇੱਥੇ ਜਦੋਂ ਆ ਕੇ ਅਸੀਂ ਪੇਸ਼ੈਂਟਾਂ ਨਾਲ ਅੰਦਰ ਮਰੀਜ਼ਾਂ ਨਾਲ ਗੱਲ ਕੀਤੀ ਆ, ਤਾਂ ਉਹਨਾਂ ਨੇ ਜਦੋਂ ਆਪ ਮੁਹਾਰੇ ਵਧੀਆ ਦੱਸਿਆ ਵੀ ਹਾਂ, ਡਾਕਟਰ ਸਾਹਿਬ ਜਿਹੜੇ ਹੈਗੇ ਆ, ਉਹ ਸਾਨੂੰ ਕੋਈ ਬਾਹਰੋਂ ਕੋਈ ਮੈਡੀਸਨ ਵਗੈਰਾ ਨਹੀਂ ਲਿਖਦੇ। ਤੇ ਦੂਜੀ ਗੱਲ ਹੈ, ਸਾਨੂੰ ਇੱਥੇ ਜਿਹੜੀਆਂ ਫੈਸਿਲਿਟੀਜ਼ ਉਹ ਅਵੇਲੇਬਲ ਸਰਕਾਰ ਵੱਲੋਂ ਕਰਾਈਆਂ ਜਾ ਰਹੀਆਂ ਫ੍ਰੀ ਦਵਾਈ ਦੀ, ਉਹ ਸਾਰੀਆਂ ਸਾਨੂੰ ਇੱਥੇ ਅਵੇਲੇਬਲ ਹੁੰਦੀਆਂ। ਸੋ ਉਦੋਂ ਸਾਡਾ ਮਨ ਖੁਸ਼ ਹੁੰਦਾ ਹੈ ਵੀ ਸਾਡੇ ਸਰਕਾਰ ਵੱਲੋਂ, ਆਮ ਆਦਮੀ ਪਾਰਟੀ, ਸੀਐਮ ਭਗਵੰਤ ਜੀ ਮਾਨ ਵੱਲੋਂ, ਡਾਕਟਰ ਸਾਡੇ ਸਿਹਤ ਮੰਤਰੀ ਬਲਬੀਰ ਜੀ ਵੱਲੋਂ ਜਿਹੜੇ ਕੀਤੇ ਗਏ ਉਪਰਾਲੇ ਆ, ਉਹ ਲੋਕਾਂ ਦੀ ਜਿਹੜੀ ਜ਼ੁਬਾਨੀ ਆ, ਉਹ ਸਾਨੂੰ ਸਾਹਮਣੇ ਨਜ਼ਰ ਆਉਂਦੇ ਆ। ਉਹਦੇ ਵਿੱਚ ਮਨ ਤਾਂ ਸਾਡਾ ਖੁਸ਼ ਹੁੰਦਾ ਆ। ਬਸ ਆਉਣ ਦਾ ਮਕਸਦ ਇਹੀ ਸੀ। ਡਾਕਟਰ ਸਾਡੇ ਐਸਐਮਓ ਸਾਹਿਬ ਉਪਿੰਦਰ ਜੀ ਤੇ ਡਾਕਟਰ ਸਾਹਿਬ ਖੜ੍ਹੇ ਆ, ਤੇ ਜਦੋਂ ਸਾਰੇ ਸਟਾਫ ਨੂੰ ਵੀ ਮਿਲੇ ਆ ਤਾਂ ਚੰਗਾ ਲੱਗਿਆ। ਚਲੋ, ਥੋੜ੍ਹਾ ਜਿਹਾ ਕਿਤੇ ਨਾ ਕਿਤੇ ਹੁੰਦੀ ਆ, ਕੋਈ ਕੋਈ ਪੇਸ਼ੈਂਟ ਵੀ ਕਈ ਵਾਰੀ ਕੋਈ ਕਿਸੇ ਬਾਥਰੂਮ ਦਾ ਕੋਈ ਦਰਵਾਜ਼ਾ ਕੋਈ ਓਪਨ ਛੱਡ ਦਿੰਦਾ, ਕੋਈ ਹੋਰ ਹੁੰਦਾ, ਇਹ ਮਾੜੀਆਂ ਮੋਟੀਆਂ ਗੱਲਾਂ ਤਾਂ ਚੱਲਦੀਆਂ ਰਹਿੰਦੀਆਂ, ਪਰ ਜਿਹੜਾ ਮੇਨ ਹੈ ਉਹ ਮਰੀਜ਼ ਸੈਟੀਸਫਾਈ ਹੋਣਾ ਜ਼ਰੂਰੀ ਹੈ। ਭਰਤੀਆਂ ਦੇਖੋ, ਪਿਛਲੇ ਕਾਫੀ ਸਮੇਂ 'ਚ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਸਰਕਾਰ ਨੇ ਜਿਹੜੀ ਕੀਤੀਆਂ, ਉਹ ਪੈਰਾ ਜਿਹੜਾ ਨਰਸਿੰਗ ਸਟਾਫ ਹੈ, ਉਹਦੀ ਵੀ ਪਿੱਛੇ ਕੀਤੀਆਂ, ਤੁਹਾਨੂੰ ਦੇਖਿਆ ਹੋਣਾ ਜੁਆਇਨਿੰਗਾਂ ਉਹਨਾਂ ਦੀ ਲੈਟਰ ਉਹਨਾਂ ਨੂੰ ਕੀਤੀ ਆ। ਤੇ ਹੁਣ ਵੀ ਜਿਹੜੀ ਬਾਬਾ ਫਰੀਦ ਦੇ ਰਾਹੀਂ ਜਿਹੜੀਆਂ ਭਰਤੀਆਂ ਉਹ ਖੁੱਲ੍ਹੀਆਂ ਹੋਈਆਂ, ਉਹਨਾਂ ਦੇ ਵੀ ਮੈਨੂੰ ਲੱਗਦਾ 27 ਜਾਂ 28 ਡੈਡਲਾਈਨ ਹੈ ਜਿਹੜੀਆਂ ਉਹ ਐਂਟਰ ਹੋਣ ਦੀਆਂ।